ਪਰ ਜਿਹੜੀ ਆਹ ਚੀਜ਼ ਹੈ, ਇਹ ਕਹਿੰਦੇ ਲੱਗਦੇ ਆ, ਪਰ ਜਿਹੜੇ ਗੁਰੂ ਦੇ ਲੰਗਰ, ਇਹ ਮੈਂ ਕਹਿੰਦਾ ਲੰਗਰ।
ਆ ਗਏ, ਆ ਗਏ, ਆ ਗਏ।
ਜਿਹੜੇ ਆਪਣੇ ਹੁਨਰ ਦੇ ਵਿੱਚ ਨਿਖਾਰ ਆਵੇ।
ਸ਼ਸਤਰ ਵਿੱਦਿਆ ਦੇ ਵਿੱਚ ਸਿੰਘ ਨੇ ਜਿਹੜੀ
ਜਿਹੜਾ ਤੁਸੀਂ ਦਰਸ਼ਨ ਕਰ ਰਹੇ ਹੋ ਸ਼ਸਤਰ ਦੇ, ਇਹ ਪੁਰਾਤਨ ਸ਼ਸਤਰ ਹੈਗੇ ਨੇ, ਜਿਹਨੂੰ ਆਪਾਂ ਰਿਕਰਵੋ ਕਹਿੰਦੇ ਨੇ। ਤੀਰ ਕਮਾਨ ਆਪਾਂ ਪੁਰਾਤਨ ਸਮੇਂ ਤੋਂ ਕਹਿੰਦੇ ਨੇ, ਠੀਕ ਹੈ। ਇੱਧਰ ਆ ਜਾਓ ਬਾਬਾ ਜੀ ਮਾੜਾ ਜਿਹਾ। ਤੇ ਜਿਹੜਾ ਤੀਰ ਕਮਾਨ ਹੈਗਾ ਨਾ, ਗੁਰੂ ਮਹਾਰਾਜ ਦੇ ਟਾਈਮ ਤੋਂ ਚੱਲਦਾ ਆ ਰਿਹਾ ਸੀ। ਇਹਦੀ ਵਰਤੋਂ ਤਦ ਹੁੰਦੀ ਸੀ ਜਦ ਅਸੀਂ ਸ਼ਿਕਾਰ ਖੇਡਣਾ ਹੁੰਦਾ ਸੀ ਜਾਂ ਕਿਸੇ ਦੁਸ਼ਮਣ ਨੂੰ ਛੁਪ ਕੇ ਵਾਰ ਕਰਨਾ ਹੁੰਦਾ ਸੀ, ਤਾਂ ਇਹ ਤੀਰ ਕਮਾਨ ਦਾ ਉਪਯੋਗ ਹੁੰਦਾ ਸੀ। ਉਸ ਤੋਂ ਹੁਣ ਜਿਹੜਾ ਅਪਗ੍ਰੇਡ ਜਿਵੇਂ ਵਰਜਨ ਹੁੰਦਾ ਗਿਆ, ਜਿਵੇਂ ਦੁਨੀਆ ਬਦਲਦੀ ਗਈ, ਤੇ ਹੁਣ ਨਵੇਂ ਪ੍ਰਕਾਰ ਦੇ ਸ਼ਸਤਰ ਆ ਗਏ ਨੇ। ਜਿਵੇਂ ਤੁਸੀਂ ਪਹਿਲਾਂ ਇਹਨੂੰ ਖਿੱਚ ਕੇ ਰਹਿਣ, ਜਦ ਤੱਕ ਤੁਸੀਂ ਸਾਹਮਣੇ ਤੁਹਾਡੇ ਬੰਦਾ ਨਹੀਂ ਆਉਂਦਾ ਨਾ, ਤਦ ਤੱਕ ਤੁਹਾਨੂੰ ਖਿੱਚ ਕੇ ਰੱਖਣਾ ਪੈਂਦਾ ਸੀ, ਤੁਹਾਡੇ ਸ਼ੋਲਡਰ 'ਤੇ ਬੜਾ ਦਰਦ ਹੁੰਦਾ ਸੀ। ਤੇ ਹੁਣ ਜਿਹੜੇ ਇਹ ਪ੍ਰਕਾਰ ਦਾ ਸ਼ਸਤਰ ਆ ਗਏ ਤਾਂ ਤੁਸੀਂ ਇੱਕ ਵਾਰ ਲੋਡ ਕਰ ਦਿਓ ਤੇ ਤੀਰ ਮਾਰੋ, ਜਦ ਤੁਹਾਡੇ ਸਾਹਮਣੇ ਬੰਦਾ ਆ ਜਾਏ ਤਾਂ ਉਸ ਔਨ the spot ਤੁਸੀਂ ਮਾਰ ਸਕਦੇ ਹੋ। ਇਹ ਪ੍ਰਕਾਰ ਦਾ ਸ਼ਸਤਰ ਹੁੰਦਾ ਸੀ।
ਸਹਿਯੋਗ ਜ਼ਰੂਰ ਦਿਓ, ਕਿਉਂਕਿ ਇਹ ਆਪਣੇ ਮੁਖੀ ਉਹ ਵੀ ਨਾਲ ਹੀ ਆ ਰਹੇ ਨੇ। ਸਾਰੇ ਹੀ ਨਲਾਂ ਪੰਥਾਂ ਦੇ ਮੁਖੀ ਸਾਹਿਬਾਨ ਨਾਲ ਨਾਲ ਨਿਸ਼ਾਨਾ ਨਗਾਰਿਆਂ ਦੀ ਤਾਬਿਆਂ ਦੇ ਵਿੱਚ ਪਹੁੰਚ ਰਹੇ ਨੇ। ਸਿੰਘ ਸਾਹਿਬ ਦੇ ਘੋੜਿਆਂ ਵਾਸਤੇ ਆਪਾਂ ਜਗ੍ਹਾ ਛੱਡਣੀ ਹੈ ਤੇ ਜਿਹੜੀਆਂ ਗੱਡੀਆਂ ਨੇ, ਬਾਕੀ ਚਾਰ ਨਜਾਇਜ਼ ਚੱਲ ਰਹੇ ਨੇ। ਬਾਬਾ ਬਲਵੀਰ ਸਿੰਘ ਜੀ 14ਵੇਂ ਮੁਖੀ 96 ਕਰੋੜ ਜੀ ਮੁਖੀ ਬਾਬਾ ਜੀਵਨ ਸਿੰਘ ਜੀ ਤਰਨਾ ਦਲ ਅਨੰਦਪੁਰ ਸਾਹਿਬ ਤੋਂ ਵੀ ਪਹੁੰਚੇ ਨੇ, ਉਹਨਾਂ ਦਾ ਵੀ ਧੰਨਵਾਦ।
ਸੁਖਵਿੰਦਰ ਸਿੰਘ ਜੀ ਜਿਹੜੇ ਸੋ।
ਬਾਬਾ ਤਰਲੋਕ ਸਿੰਘ ਜੀ ਖਿਆਵਾ, ਬਾਬਾ ਜੀ ਬਾਬਾ ਰਣਧੀਰ ਸਿੰਘ ਜੀ ਖਿਆਵਾ, ਬਾਬਾ ਜੀ ਬਾਬਾ ਛੁੱਟਾ ਸਿੰਘ ਸਾਹਿਬ ਜੀ ਕਰਨਾ ਦਲ ਭਿੱਖੀ ਵਿੰਡ, ਸੋ ਬਾਬਾ ਜੀ ਬਾਬਾ ਮੇਜਰ ਸਿੰਘ ਜੀ ਦਸ਼ਮੇਸ਼ ਤਰਨਾ ਦਲ ਲੁਧਿਆਣਾ, ਬਾਬਾ ਜੀ ਬਾਬਾ ਬਲਦੇਵ ਸਿੰਘ ਜੀ ਬਾਬਾ ਜੀ ਬਾਬਾ ਬਲਵੀਰ ਸਿੰਘ ਜੀ ਅਕਾਲੀ ਸ਼ਰਮੇ ਗੋਰੀ ਮੁਖਿਆਰ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਪਰਮਾਤਮਾ ਦੇ ਦੀ ਆਮਦ ਤੇ ਇੱਕ ਨਜ਼ਾਰਾ ਲਈਏ। ਮੈਂ ਬੇਨਤੀ ਕਰਾਂਗਾ।
ਬਾਬਾ ਸਰਬਜੀਤ ਸਿੰਘ ਰਾਓ ਪੂਰੇ ਪਹੁੰਚਣ ਵਾਲਾ ਜੀ ਗੱਜ ਕੇ ਜੈਕਾਰਾ ਭਾਏ ਸਿੰਘ ਤਰਨਤਾਰਨ ਗੁਰੂ ਨੂੰ ਖਾਲਸਾ ਜੀ ਹੋਲੇ ਦੇ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆ, ਮਹੱਲੇ ਨੂੰ ਮੁੱਖ ਰੱਖਦਿਆਂ ਹੋਇਆ, ਹਰ ਸਮਾਂ ਹਰ ਸਾਲ ਸਮੁੱਚਾ ਗੁਰੂ ਕਾ ਖਾਲਸਾ ਪੰਥ, ਸਮੁੱਚੇ ਦਲਾਂ ਪੰਥਾਂ ਵੱਲੋਂ, ਸਮੁੱਚੇ ਨਿਹੰਗ ਸਿੰਘ ਦਲਾਂ ਪੰਥਾਂ ਦੇ ਨਿਸ਼ਾਨਚੀ ਸਿੰਘ, ਨਗਾਰਚੀ ਸਿੰਘ, ਚੜ੍ਹਦੀ ਕਲਾ ਦਾ ਪ੍ਰਤੀਕ ਜਿਹੜਾ ਮਹੱਲਾ ਗੁਰਦੁਆਰਾ ਗੁਰੂ ਕਾ ਬਾਗ ਛਾਉਣੀ ਨਿਹੰਗ ਸਿੰਘਾਂ ਬੁੱਢਾ, ਬਾਬਾ ਜੀ ਬਾਬਾ ਪੰਜਾਬ ਸਿੰਘ ਜੀ, ਬਾਬਾ ਜੀ ਬਾਬਾ ਰਾਜਾ ਰਾਮ ਸਿੰਘ ਜੀ, ਬਾਬਾ ਜੀ ਬਾਬਾ ਕੁਲਵਿੰਦਰ ਸਿੰਘ ਜੀ ਚੌਂਦੇ ਵਾਲੇ, ਸੋ ਸਮੁੱਚਾ ਬਾਬਾ ਜੀ ਬਾਬਾ ਸਵਰਨਜੀਤ ਸਿੰਘ ਜੀ, ਉਹ ਵੀ ਹਾਜ਼ਰ ਨੇ, ਜਿਹੜੇ ਕਿ ਲੰਮਾ ਸਮਾਂ ਜਿਨ੍ਹਾਂ ਨੇ ਪੰਥ ਬੁੱਢੇਵਾਲ ਦੇ ਵਿੱਚ ਸੱਚਖੰਡ ਵਾਸੀ ਬਾਬਾ ਜੀ ਬਾਬਾ ਸੰਤਾ ਸਿੰਘ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਰਹਿ ਕਰਕੇ ਸੇਵਾ ਕੀਤੀ। ਸੋ ਬਾਬਾ ਜੀ ਬਾਬਾ ਰਣਜੀਤ ਸਿੰਘ ਜੀ, ਉਹ ਵੀ ਸਟੇਜ ਤੇ ਸਜੇ ਬੈਠੇ ਨੇ। ਗੁਰੂ ਕੇ ਪਿਆਰੇ ਬਾਬਾ ਜੀ ਬਾਬਾ ਗੁਰਦੇਵ ਸਿੰਘ ਜੀ, ਇਹਨਾਂ ਨੇ ਲੰਮਾ ਸਮਾਂ
ਬਾਜਾਂ ਵਾਲਾ ਹੋਲਾ ਖੇਡ, ਬੁੱਢੇਵਾਲ ਪੰਥ ਨੇ ਮਹੱਲੇ ਸਜਾਏ, ਬੁੱਢੇਵਾਲ ਪੰਥ ਨੇ ਮਹੱਲੇ ਸਜਾਏ, ਦਰ ਨਾ ਦਲ ਸਭ ਨਾਲ ਨੇ ਆਏ, ਦਰ ਨਾ ਦਲ ਸਭ ਨਾਲ ਨੇ ਆਏ। ਉਹ ਬਿੱਲੀ ਚੰਗੀ ਦਾ।